ਸੋ ਆ ਮੈਨੂੰ ਚੰਗਾ ਲੱਗਾ ਜਿਹੜੀ ਹੁਣ ਬੈਠੇ ਹੋ ਨਾ ਸੌ ਲੱਗੇ ਐਂ ਜੀ ਕਰਦਾ ਵੀ ਇੱਧਰ ਪਸੀ ਆ ਜਾਓ ਹੁਣ ਜੀ ਆ ਸੀਗੇ ਇੱਧਰ ਆ ਜਾਂਦੇ ਹੈ ਇੰਨੇ ਪਿਆਰ ਨਾਲ ਸੁਣੀ ਜਾਂਦੇ ਹੋ ਇੰਨਾ ਵਧੀਆ ਚੱਲੀ ਜਾਂਦਾ ਮੈਂ ਇੱਕ ਦੋ ਹੀ ਹੁੰਦੇ ਆ ਜੀ ਜਿਹੜੇ ਉਹ ਪੌਰੇ ਇੱਕ ਮਿੰਟ ਜੀ ਹੁੰਦੇ ਆ ਜੀ ਹਰੇਕ ਪਿੰਜੂਂਗਲ ਲਾਉਣ ਵਾਲੇ ਹੁੰਦੇ ਆ ਜੀ ਉਹ ਇੱਕ ਬੰਦਾ ਗਿਆ संसारी की दुकान पर उसे शहद पिया जी उंगल लागल दसा एहद चौंगल लाई ए करके कहना बड़ा वी लाला जी शहद रखे ये बाकी सारा कंधना कूज था वो शहद कंधना ला गया उ मखियां आ गई मखिया के कोल किल आ गई शिपकली शिपकली दे के चूहे ने छाल मारी शिपकली चूहे देख के बिल्ली आ गई जी उधरों कोई गाहक आया हुआ से कुत्ता बिल्ली पै गया जी ਉਗਾ ਉਹ ਲਾਲਾ ਜੀ ਨੇ ਅੱਧਾ ਕਰਦਾ ਬੱਚਾ ਮਾਰਨਾ ਕੁੱਤੇ ਦੇ ਸੀ ਬੱਜਿਆ ਗਾ ਕਦੇ ਉਹਦੇ ਸਿਰ 'ਚੋਂ ਪਾਰ ਖੁੱਲ ਗਿਆ ਜੀ ਉਹ ਲੜਾਈ ਹੋ ਗਈ ਉਹਨੇ ਉਂਗਲਾਂ ਸੀ ਉਹ ਕਹਿੰਦਾ ਲਾਲਾ ਜੀ ਮੰਨਾ ਥੋੜੀ ਲੜਾਈ ਬਾਅਦ ਕੀ ਮੈਂ ਕੱਲ ਨੂੰ ਆਉਂਗਾ ਉਹ ਤਾਂ ਚਲੇ ਹੀ ਗਏ ਉਂਗਲ ਲਾ ਕੇ ਸੋ ਉਹਨਾਂ ਤੇ ਮਹਾਰਾਜ ਕੀ ਨਕਰਾ ਕਰਿਆ ਕਰੋ ਐਦਾਂ ਹੀ ਪਿਆਰ ਨਾਲ ਚੱਲੇ ਸਾਡੀ ਵਿਧਾਨ ਸਭਾ ਇਸੇ ਗੱਲ ਤੇ ਮੈਂ ਆਪਣੀ ਜਿਹੜਾ ਪਾਸ਼ੰ ਨੂੰ ਅਖੀਰ ਕਰੂੰਗਾ ਕਿ ਐਸੇ ਤਰ੍ਹਾਂ ਪਿਆਰ ਸਤਿਕਾਰ ਨਾਲ ਬੋਲੋ ਵੀ ਦੱਸੋ ਵੀ ਵਿਰੋਧ ਵੀ ਕਰੋ ਅਸੀਂ ਜਰੂਰ ਜਵਾਬ ਵੀ ਦੇਵਾਂਗੇ ਘਰੇ ਵੀ ਆਉਣਾ ਕਰਿਓ ਕੋਈ ਸੁਜੈਸ਼ਨਸ ਨੇ ਦਫਤਰ ਚ ਆਜੋ ਸੋ ਬਹੁਤ-ਬਹੁਤ ਤੁਹਾਡਾ ਧੰਨਵਾਦ ਬਹੁਤ-ਬਹੁਤ ਮਿਹਰਬਾਨੀ ਬਹੁਤ শুকਰੀਆ